ਕਿ ਉੱਨੀ ਸੌ ਸੱਤਰ ਦੇ ਵਿੱਚ ਬਾਲੀਵੁੱਡ ਐਕਟਰ ਆ ਜਿਹੜੇ ਆ ਇਸ ਜਗ੍ਹਾ ਤੇ ਆਏ, ਪਕੌੜੇ ਖਾ ਕੇ ਗਏ।
ਨਾ darasingh ਜੀ ਸੀਗੇ, ਨਾ dharminder ਜੀ ਸੀਗੇ, ਨਾ ਰਾਜ ਕਪੂਰ ਸਾਹਿਬ ਸੀਗੇ।
ਹਾਂ, ਅੱਛਾ ਜੀ, ਅੱਛਾ ਜੀ,
ਮੀਂਹ ਪੈਂਦਾ ਪਿਆ ਇੱਥੇ, ਮੈਂ ਰਸ਼ ਲੱਗਾ ਸੀਗਾ।
ਹਾਂ
ਇੱਥੋਂ ਕਾਰ ਰੁਕੀ, ਇੱਥੇ ਆ ਗਏ ਰਾਜ ਕਪੂਰ ਸਾਹਿਬ ਆ ਗਏ ਤੇ ਉਹਨਾਂ ਨੇ ਪਕੌੜੇ ਖਾਧੇ ਇੱਥੇ ਆ ਗਏ।
ਹਾਂ,
ਪਾਪਾ ਜੀ ਪਾਪਾ ਜੀ ਨੇ ਫੋਟੋਆਂ ਦੇ ਗਏ ਸੀਗੇ, ਅਸੀਂ ਉਦੋਂ ਫੋਟੋਆਂ ਲਾ ਕੇ ਰੱਖੀਆਂ ਨੇ।
ਅੱਛਾ,
ਉਦੋਂ ਕਹਿੰਦੇ, "ਜੀਣਾ ਯਹਾਂ, ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ, ਹਮ ਹੋ ਨਾ ਹੋ ਗਰਦਿਸ਼ ਮੇਂ ਤਾਰੇ ਰਹੇਂਗੇ ਸਦਾ।"
ਹਾਂ।
ਮੈਂ ਹਰੇਕ ਬੰਦੇ ਨੂੰ ਚਾਹੁੰਦਾ ਮੈਂ ਇੱਕ ਵਾਰੀ ਖਾ ਕੇ ਦੇਖੋ, ਖਾ ਕੇ ਦੇਖਣ ਦਾ ਕੋਈ ਮੁੱਲ ਨਹੀਂ ਹੈਗਾ। ਇੰਨੀ ਵਧੀਆ ਕੁਆਲਿਟੀ ਮੇਰੀ ਮੰਮੀ ਵੀ ਨਹੀਂ ਬਣਾਉਂਦੀ ਘਰੇ।
ਮੇਰੇ ਕੋਲ ਪਕੌੜੇ ਲੈਣ, ਮੇਰੀ ਦੁਕਾਨ ਬੰਦ ਸੀ ਕਿਤੇ, ਤੇ ਦੂਜੇ ਨੇ ਫਿਰ ਪਕੌੜੇ ਲੈਣ ਆ ਗਏ ਸਵੇਰੇ। ਆ ਭਾਈ, ਮੇਰੀ ਦੁਕਾਨ ਹੀ ਬੰਦ ਸੀਗੀ, ਮੈਂ ਘਰ ਕੜ੍ਹੀ ਬਣਾਈ, ਮੇਰੀ ਕੜ੍ਹੀ ਵਿੱਚੇ ਰਹਿ ਗਈ ਹੈ।
ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਇੱਕ ਐਸੀ ਪਕੌੜਿਆਂ ਦੀ ਦੁਕਾਨ ਤੇ ਲੈ ਕੇ ਆਏ ਆ। ਪਕੌੜਿਆਂ ਦੀ ਦੁਕਾਨਾਂ ਤਾਂ ਬਥੇਰੀਆਂ ਦੇਖੀਆਂ ਹੋਣੀਆਂ, ਸੁਣੀਆਂ ਹੋਣੀਆਂ, ਪਰ ਕੀ ਖਾਸ ਗੱਲ ਹੈ ਇਸ ਦੁਕਾਨ ਦੇ ਵਿੱਚ? ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਪਕੌੜੇ ਬਣ ਰਹੇ ਆ, ਅੰਕਲ ਜੀ ਖੜੇ ਆ। ਇਹਨਾਂ ਦਾ ਕਹਿਣਾ ਕਿ ਉੱਨੀ ਸੌ ਸੱਤਰ ਦੇ ਵਿੱਚ ਬਾਲੀਵੁੱਡ ਐਕਟਰ ਆ ਜਿਹੜੇ ਆ ਇਸ ਜਗ੍ਹਾ ਤੇ ਆਏ, ਪਕੌੜੇ ਖਾ ਕੇ ਗਏ। ਜਦੋਂ ਜੋਕਰ ਫਿਲਮ ਹੈ ਜਿਹੜੀ ਆ ਰਿਲੀਜ਼ ਹੋਈ ਸੀ ਤੇ ਉਦੋਂ ਜਿਹੜੇ ਆ darasingh dharminder ਇਕੱਠੇ ਸੀਗੇ ਤੇ ਇੱਥੇ ਆ ਕੇ ਪਕੌੜੇ ਆ ਜਿਹੜੇ ਆ ਖਾ ਕੇ ਗਏ। ਅੰਕਲ ਨਾਲ ਗੱਲਬਾਤ ਵੀ ਕਰਾਂਗੇ ਕਿ ਉਹ ਕਿਹੜਾ ਵੇਲਾ ਸੀਗਾ, ਕਿ ਕੌਣ ਇਸ ਦੁਕਾਨ ਤੇ ਮੌਜੂਦ ਸੀਗਾ ਕਿ ਜਿਨੇ ਬਾਲੀਵੁੱਡ ਐਕਟਰਾਂ ਨੂੰ ਜਿਹੜੇ ਆ ਪਕੌੜੇ ਇਸ ਦੁਕਾਨ ਦੇ ਖਵਾਏ। ਤੇ ਇਹ ਦੁਕਾਨ ਹੈ ਜਿਹੜੀ ਆ ਉਸ ਟਾਈਮ ਤੋਂ ਜਿਹੜੀ ਆ ਉੱਨੀ ਸੌ ਸੱਤਰ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਹੈ, ਮਸ਼ਹੂਰ ਹੋ ਗਈ ਬਾਲੀਵੁੱਡ ਐਕਟਰਾਂ ਦੇ ਨਾਮ ਤੇ, ਕਿਉਂਕਿ ਉਹ ਵੱਡੇ ਵੱਡੇ ਸਟਾਰ ਜਿਨ੍ਹਾਂ ਦੀਆਂ ਜਿਹੜੀਆਂ ਉਹ ਸਟਾਰਾਂ ਦੀਆਂ ਗੱਲਾਂ ਜਿਹੜੀਆਂ ਅਕਸਰ ਫਿਲਮਾਂ ਦੇ ਵਿੱਚ ਦੇਖਦੇ ਆ ਲੋਕ, ਉਹਨਾਂ ਨੂੰ ਦੇਖਦੇ ਆ, ਪਸੰਦ ਕਰਦੇ ਆ, ਸਟਾਰਾਂ ਨੂੰ ਦੇਖਦੇ ਆ। ਤੇ ਗੱਲਬਾਤ ਕਰਾਂਗੇ। ਅੰਕਲ ਜੀ, ਕਿਹੜਾ ਉਹ ਵੇਲਾ ਸੀਗਾ ਜਦੋਂ ਇਹ ਐਕਟਰ ਆਏ ਸੀਗੇ?
ਉੱਨੀ ਸੌ ਸੱਤਰ ਸੰਨ ਦੀ ਗੱਲ ਹੈਗੀ ਹੈ। ਉਹ ਤਾਂ ਮੇਰੇ ਪਾਪਾ ਜੀ ਖੜੇ ਸੀਗੇ, ਉਦੋਂ ਫਿਲਮ ਲੱਗੀ ਸੀ ਮੇਰਾ ਨਾਮ ਜੋਕਰ।
ਹੂੰ,
ਉਦੋਂ ਉਦਘਾਟਨ ਕਰਨ ਆਏ ਸੀ, ਸ਼੍ਰੀ ਰਾਜ ਕਪੂਰ ਸਾਹਿਬ ਆਏ ਸੀ ਉਦਘਾਟਨ ਕਰਨ।
ਹਾਂਜੀ,
ਇੱਥੇ ਇੱਥੇ ਬਾਜ਼ਾਰ 'ਚ ਸ਼ਾਪਿੰਗ ਕਰਨ ਆਏ ਸੀ ਕਾਰ ਤੇ। ਨਾ darasingh ਜੀ ਸੀਗੇ, ਨਾ dharminder ਜੀ ਸੀਗੇ, ਨਾ ਰਾਜ ਕਪੂਰ ਸਾਹਿਬ ਸੀਗੇ।
ਹਾਂ, ਅੱਛਾ ਜੀ, ਅੱਛਾ ਜੀ,
ਮੀਂਹ ਪੈਂਦਾ ਪਿਆ ਇੱਥੇ, ਮੈਂ ਰਸ਼ ਲੱਗਾ ਸੀਗਾ।
ਹਾਂ
ਇੱਥੋਂ ਕਾਰ ਰੁਕੀ, ਇੱਥੇ ਆ ਗਏ ਰਾਜ ਕਪੂਰ ਸਾਹਿਬ ਆ ਗਏ ਤੇ ਉਹਨਾਂ ਨੇ ਪਕੌੜੇ ਖਾਧੇ ਇੱਥੇ ਆ ਗਏ।
ਹਾਂ
ਪਾਪਾ ਜੀ ਕਹਿੰਦੇ ਪਏ ਸੀ ਉਦੋਂ।
ਹਾਂ। ਮਤਲਬ ਤੁਸੀਂ ਕਿਹਾ ਮੀਂਹ ਪੈ ਰਿਹਾ ਸੀ, ਮੀਂਹ ਦੇ ਮੌਸਮ 'ਚ ਤਾਂ ਵੈਸੇ ਹੀ ਬੜਾ ਆਨੰਦ ਆਉਂਦਾ ਪਕੌੜੇ ਖਾਣ ਦਾ।
ਤੇ ਮੀਂਹ ਦੇ ਵਿੱਚ ਮੌਸਮ ਰਸ਼ ਬਹੁਤ ਸੀ ਨਾ, ਉਹਦਾ ਕਿੱਥੇ ਖੜ ਗਿਆ, ਕਾਰ ਰੁਕੀ ਇੱਥੇ ਆ ਰਹੇ।
ਅੱਛਾ ਜੀ,
ਇੱਥੇ ਰਾਜ ਕਪੂਰ ਸਾਹਿਬ, dharminder ਸਾਹਿਬ ਦੇ ਅ, darasingh ਜੀ ਪਕੌੜੇ ਖਾ ਕੇ ਗਏ ਜੀ ਇੱਥੇ।
ਹਾਂ। ਤੇ ਪਾਪਾ ਜੀ, ਉਦੋਂ ਕਿਸ ਉਸ ਟਾਈਮ ਉਹ ਹੈਗਾ ਕੌਣ ਸੀ ਦੁਕਾਨ ਤੇ?
ਉਦੋਂ ਮੇਰੇ ਪਾਪਾ ਜੀ ਹੈਗੇ ਸੀਗੇ ਜੀ ਉਦੋਂ।
ਅੱਛਾ ਜੀ, ਤੇ ਕਿੰਨਵੀਂ ਪੀੜ੍ਹੀ ਕੰਮ ਕਰ ਰਹੀ ਇੱਥੇ?
ਇਹ ਤੀਜੀ ਪੀੜ੍ਹੀ ਕੰਮ ਕਰ ਰਹੀ ਹੈ।
ਅੱਛਾ ਜੀ, ਤੇ ਇਹ ਗੱਲਾਂ ਤੁਹਾਡੇ ਪਾਪਾ ਜੀ ਨੇ ਤੁਹਾਨੂੰ ਦੱਸੀਆਂ ਸੀਗੀਆਂ?
ਨਹੀਂ, ਉਹਨੇ ਦੱਸਿਆ ਸੀ ਕਿ ਵੀ ਪਕੌੜੇ ਮੈਂ ਖਾ ਗਏ। ਉਹਨੇ ਕੈਮਰੇ ਕਿੱਧਰ ਮਾਰਿਆ ਮੇਰੇ ਵੱਲ ਕਿ ਇਹ
ਨਹੀਂ, ਆਪਾਂ ਵੀ ਮੁੱਲਾਂਪੁਰੋਂ ਆਏ ਭਾਜੀ
ਓਏ ਹੋਏ ਓਏ ਹੋਏ, ਕੀ
ਆਹ ਲਓ ਜੀ।
ਖਾਣਾ।
ਬਾਤ ਹੈ, ਕੀ ਬਾਤ ਹੈ। ਇਹ ਅੰਕਲ ਜੀ ਫਿਰ ਇਹ ਇਹ ਕਹਿੰਦੇ ਜਵਾਨੀ 'ਚ ਜਿਹੜੇ ਮੁੰਡੇ ਹੁੰਦੇ ਆ, ਜਵਾਨ ਮੁੰਡੇ, ਉਹ ਮੋਟਰਸਾਈਕਲਾਂ ਦੇ ਸਟੰਟ ਕਰਦੇ ਆ।
ਨਹੀਂ, ਜਵਾਨੇ ਜਵਾਨੇ ਇਹ ਮੁੰਡੇ ਨਹੀਂ ਕਰ ਸਕਦੇ, ਆਪਾਂ ਨੂੰ ਪੁਰਾਣੇ ਖੜੇ ਤਾਂ ਸਟੈਂਡ ਕਰਦੇ ਪਏ ਅਸੀਂ।
ਹਾਂ
ਨਵਾਂ ਬੰਦਾ ਕੋਈ ਨਹੀਂ ਕੰਮ ਕਰ ਸਕਦਾ,
ਹਾਂ।
ਸਹੀ ਗੱਲ ਹੈ।
ਜਿਹੜਾ ਪੁਰਾਣਾ ਪੁਰਾਣੇ ਕੰਮ ਕਰਦਾ ਪਿਆ। ਨਵਾਂ ਮੈਨੂੰ ਇੱਥੇ ਚਾਲੀ ਸਾਲ ਇੱਥੇ ਮੈਨੂੰ ਹੋ ਗਏ ਜੀ।
ਤੁਹਾਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ?
ਚਾਟ ਮਸਾਲਾ ਪਾ ਦਿਓ ਮਾੜਾ ਜਿਹਾ।
ਜੀ ਜੀ, ਚਾਲੀ ਸਾਲ ਹੋ ਗਏ। ਤੇ ਜੇ ਕਹਿ ਰਹੀਏ ਮੁੰਡੇ ਮੋਟਰਸਾਈਕਲਾਂ ਦੇ ਸਟੰਟ ਕਰਦੇ, ਤੁਸੀਂ ਪਕੌੜਿਆਂ ਨਾਲ ਕਰ ਰਹੇ ਹੋ।
ਅਸੀਂ ਅਸੀਂ ਪਕੌੜੇ ਸਟੰਟ ਕਰਦੇ ਅਸੀਂ, ਉਹਨਾਂ ਚਲਾਨ ਦਾ ਸਾਡਾ ਚਲਾਨ ਨਹੀਂ ਹੁੰਦਾ, ਫਰਕ ਇਹੀ ਹੈਗਾ।
ਜੀ, ਤੇ ਫਿਰ ਇਹ ਇਹ ਜਿਹੜੀ ਇਹ ਚੀਜ਼ ਹੈ, ਕਿੰਨਾ ਕੁ ਟਾਈਮ ਲੱਗ ਗਿਆ ਸਿੱਖਣ ਵਾਸਤੇ, ਇਹ ਕਿੱਦਾਂ ਇਹ ਕੀਤੀ?
ਸਿੱਖਣ ਲੱਗੇ, ਮੈਂ ਆਪਣੇ ਭਾਈ ਸਾਹਿਬ ਨਾਲ ਖੜਦਾ ਸੀ ਇੱਥੇ ਆ ਕੇ, ਮੇਰੇ ਭਾਈ ਸਾਹਿਬ ਆਉਂਦੇ ਵੱਡੇ, ਉਹਨਾਂ ਮੈਂ ਖੜਦਾ ਇੱਥੇ ਆ ਕੇ, ਉਹਨਾਂ ਖੜ ਖੜ ਕੇ ਮੈਂ ਕੰਮ ਸਿੱਖਿਆ ਆ ਕੇ।
ਹਾਂ, ਅੱਛਾ ਅੱਛਾ ਜੀ। ਤੇ ਹੋਰ ਕੋਈ ਤੁਹਾਡੇ ਤੋਂ ਇਲਾਵਾ ਕੋਈ ਹੋਰ ਵੀ ਇੱਥੇ ਤੁਹਾਡੀ ਹੈਲਪ ਕਰਾਂਦਾ?
ਨਹੀਂ ਨਹੀਂ, ਹਲ ਪਾ ਕੇ ਬੱਚੇ ਆਉਂਦੇ ਜੀ, ਬੱਚੇ ਹੁਣ ਆਪਣਾ ਕੰਮ ਕਰਨ ਲੱਗਿਆ, ਮੈਂ ਇੱਥੇ ਇਕੱਲਾ ਹੈਗਾ ਜੀ, ਨਾਲ ਇੱਕ ਲੇਬਰ ਰੱਖੀ ਨਾਲ ਇੱਕ।
ਹਾਂ, ਅੱਛਾ ਜੀ।
ਹਾਂ
ਤੇ ਬੱਚਿਆਂ ਨੂੰ ਪਤਾ ਹੈ ਕਿ ਆਪਣੇ ਦੁਕਾਨ ਤੇ dharminder ਆ ਚੁੱਕਿਆ?
ਹਾਂ, ਬੱਚੇ ਨਾ ਉਹਨਾਂ ਨੂੰ ਨਹੀਂ ਪਤਾ ਹੈਗਾ ਜੀ, ਉਹਨੇ ਉਹ ਤਾਂ ਬਾਅਦ 'ਚ ਪੈਦਾ ਹੋਏ, ਉਹਨਾਂ ਨੂੰ ਪਤਾ ਨਹੀਂ ਉਹਨਾਂ ਨੂੰ।
ਅੱਛਾ, ਨਹੀਂ ਉਸ ਤੋਂ ਬਾਅਦ ਤਾਂ ਦੱਸਿਆ ਹੀ ਹੋਣਾ ਵਾ।
ਉਹ ਤਾਂ ਮੈਂ ਦੱਸਿਆ ਜੀ ਉਹਨਾਂ ਨੂੰ, ਉਹ ਕਹਿੰਦੇ ਬਹੁਤ ਖੁਸ਼ੀ ਦੀ ਗੱਲ ਹੈ ਕਿ dharminder ਸਾਹਿਬ ਇੱਥੇ ਆਏ, darasingh ਜੀ ਆਏ ਸੀਗੇ,
ਅੱਛਾ, ਫਿਰ ਕੀ ਕਹਿੰਦੇ? ਅੱਛਾ,
ਬਹੁਤ ਖੁਸ਼ੀ ਦੀ ਗੱਲ ਹੈਗੀ ਹੈ।
ਠੀਕ ਹੈ ਜੀ। ਤੇ ਇਹ ਇਹ ਫਿਰ ਸਟੰਟ ਫਿਰ ਕਿਹਦੇ ਕੋਲ ਸਿੱਖਿਆ, ਆਪ ਹੀ?
ਸਾਨੂੰ ਜੀ ਆਪ ਹੀ ਸਿੱਖਿਆ ਵਾ, ਕੰਮ ਕਰਨ ਲੱਗੇ ਸਿੱਖੇ ਸਭ ਕੁਝ।
ਅੱਛਾ ਜੀ। ਤੇ ਫਿਰ ਇੱਕ ਜਿਹੜਾ ਜਿਹੜਾ ਦੁਬਾਰਾ ਕਰਕੇ ਦਿਖਾਓਗੇ ਜਰਾ ਕਿ ਕਿੱਦਾਂ, ਕਿੰਨਾ ਕੁ ਸਟਾਈਲ ਦੇਖਾਂ, ਕਿਉਂਕਿ ਕਹਿੰਦੇ ਨਾ ਜਿਹੜੇ ਜਿਹੜੇ ਜੇ ਗੱਲ ਕਰ ਰਹੀਏ ਨੌਜਵਾਨ ਮੁੰਡਿਆਂ ਦੀ, ਉਹ ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰਿਆ ਅੰਕਲ ਨੇ ਸਟੰਟ ਆ, ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ। ਹੋ ਗਿਆ ਜੀ, ਵਾਹ ਜੀ ਵਾਹ। ਹੁਣ ਅੰਕਲ ਨਾਲ ਗੱਲਬਾਤ ਕਰਦੇ ਹਾਂ। ਅੰਕਲ ਇੱਕ ਇੱਕ ਉਹ ਇੱਕ ਉਹ ਲੋ ਜੀ ਲੋ।
ਆ ਇੱਕ ਹੋਰ ਜਾਏਗਾ ਬਾਹਰ,
ਅੰਕਲ ਜੀ, ਫੇਰ ਕਦੀ ਏਦਾਂ ਹੋਇਆ ਪਕੌੜਾ ਥੱਲੇ ਤਾਂ ਨਹੀਂ ਗਿਰ ਗਿਆ?
ਕਈ ਵਾਰ ਥੱਲੇ ਡਿੱਗ ਹੀ ਜਾਂਦਾ ਹੈ, ਜਾਂ ਫਿਲਮ ਦੀ ਸ਼ੂਟਿੰਗ ਹੁੰਦੀ ਹੈ, ਐਕਸੀਡੈਂਟ ਹੁੰਦੇ ਰਹਿੰਦੇ ਮਾੜਾ ਮੋਟਾ ਨਾ।
ਅੱਛਾ ਜੀ, ਹਾਂ, ਅੱਛਾ। ਤੇ ਇਹ ਫਿਰ ਜਦੋਂ ਇਦਾਂ ਦੀਆਂ ਚੀਜ਼ਾਂ ਗਾਹਕਾਂ ਦੇ ਸਾਹਮਣੇ ਹੁੰਦੀਆਂ, ਉਹ ਵੀ ਦੇਖ?
ਇੱਥੇ ਕਈ ਗਾਹਕ ਕਹਿੰਦੇ ਯਾਰ ਮੈंने ਪਕੌੜਾ ਪਲੇਟ ਪਾ ਕੇ ਦਿਖਾ ਦੁਬਾਰਾ ਇੱਕ ਵਾਰੀ, ਪਾਇਆ ਕੋਈ ਦੁਬਾਰਾ ਫੇਰ ਪਾ ਕੇ ਦਿਖਾ।
ਅੱਛਾ, ਹਾਂ
ਇੱਥੇ ਪੱਤਰਕਾਰ ਪਹਿਲੇ ਆਇਆ ਸੀ, ਮੈਂ ਪਕੌੜਾ ਪਾਇਆ ਤਾਂ ਸਟੰਟ ਦਿਖਾਇਆ, ਉਹ ਨਾਲ ਹੀ ਪਿੱਛੇ ਹਟ ਗਏ, ਕਹਿੰਦੇ ਭਾਈ ਇਹ ਕੀ ਗੱਲ, ਮੈਂ ਸਟੰਟ ਤਾਂ ਦਿਖਾ ਰਿਹਾ ਮੈਂ।
ਹਾਂ, ਅੱਛਾ
ਹੁਣ ਦੁਬਾਰਾ ਕਿ ਦੁਬਾਰਾ ਫੇਰ ਦਿਖਾ ਇੱਕ ਵਾਰੀ, ਫੇਰ ਦਿਖਾਇਆ, ਕਹਿੰਦੇ ਇੱਕ ਵਾਰੀ ਫੇਰ ਦਿਖਾ, ਉੱਪਰ ਕਰਕੇ ਦਿਖਾ, ਫੇਰ ਦਿਖਾਇਆ ਉਹਨਾਂ ਨੂੰ, ਮੈਂ ਖੁਸ਼ ਹੋ ਗਏ।
ਅੱਛਾ, ਹਾਂ, ਅੱਛਾ ਅੱਛਾ। ਮਤਲਬ ਇਹ ਲੋਕ ਪਕੌੜਿਆਂ ਦੇ ਨਾਲ ਨਾਲ ਸਟੰਟ ਦੇ ਵੀ ਸ਼ੌਕੀਨ ਹੈ।
ਆਹ ਦੇਖ ਪਕੌੜੇ ਖਾਂਦੇ ਨਾਲ ਸਟੰਟ ਦੇ ਖਾਣਾ ਦੇ ਨਾਲ ਕਾਫੀ ਬਈ ਦੂਰੋਂ ਪਕੌੜੇ ਖਾਣੇ ਇੱਥੇ ਆਉਂਦੇ ਨੇ।
ਅੱਛਾ ਜੀ, ਅੱਛਾ ਜੀ। ਤੇ ਕਿੰਨੀ ਅੰਕਲ ਜੀ, ਕਿਹੜੇ ਜੇ ਗੱਲ ਕਰੀਏ ਕਿਹੜੇ ਪਕੌੜੇ ਜ਼ਿਆਦਾ ਮਸ਼ਹੂਰ ਆਪਣੀ ਦੁਕਾਨ ਦੇ?
ਸਾਰੇ ਪਕੌੜੇ ਵਿਕਦੇ ਪਏ, ਕੋਈ ਨਹੀਂ, ਸਾਰੇ ਆਲੂ ਟਿੱਕੀ ਵਿਕਦੀ, ਗੋਭੀ ਟਿੱਕੀ ਵਿਕਦੀ ਪਈ ਹੈ, ਗੋਭੀ ਪਕੌੜਾ, ਪਾਲਕ ਪਿਆਜ਼ ਦਾ ਪਕੌੜਾ ਵਿਕਦਾ ਪਿਆ, ਸਮੋਸਾ ਵੀ ਵਿਕਦਾ, ਬ੍ਰੈਡ ਵਿਕਦਾ ਪਿਆ, ਹੌਟ ਡੌਗ ਵਿਕਦਾ ਪਿਆ, ਹਰੀ ਮਿਰਚ, ਬੈਂਗਣ ਪਕੌੜਾ, ਪਨੀਰ ਪਕੌੜਾ, ਪਾਲਕ ਪਿਆਜ਼ ਚਿਪਸ, ਸਭ ਕੁਝ ਵਿਕਦਾ ਪਿਆ।
ਹਾਂ ਹਾਂ, ਹੂੰ ਹੂੰ। ਤੇ ਇਹ ਜੇ ਦੁਕਾਨ ਦੀ ਗੱਲ ਕਰੀਏ, ਕਿਹੜੇ ਸੰਨ ਦੀ ਦੁਕਾਨ ਹੈ ਇੱਥੇ ਇਹ?
ਇਹ ਉੱਨੀ ਸੌ ਬਾਹਰ ਸੰਦ ਦੀ ਦੁਕਾਨ ਹੈਗੀ ਹੈ ਬਾਹਰ ਦੀ।
ਉੱਨੀ ਸੌ ਬਾਹਠ ਦੀ। ਜੀ।
ਉਦੋਂ ਪਾਪਾ ਜੀ ਤੋਂ ਕੰਮ ਕਰਦੇ, ਉਹ ਤੋਂ ਬਾਹਰ ਦੀ ਗੱਲ ਹੈਗੀ ਹੈ।
ਅੱਛਾ ਜੀ।
ਤੇ ਨਾਲ ਭਾਈ ਸਾਹਿਬ ਖੜਦੇ ਸੀ।
ਹਾਂ
ਇਹ ਤੋਂ ਬਾਅਦ 'ਚ ਪਾਪਾ ਜੀ ਉਤਰ ਕੇ ਫਿਰ ਭਾਈ ਸਾਹਿਬ ਖੜਦੇ, ਫਿਰ ਮੈਂ ਨਾਲ ਰਲ ਗਿਆ ਉਹਨਾਂ ਦੇ। ਉਹਨਾਂ ਕਰਦੇ ਕਰਦੇ ਅਸੀਂ ਵੱਖਰੇ ਹੋ ਗਏ ਭਰਾ, ਉਹ ਆਪਣਾ ਕੰਮ ਕਰਦਾ, ਮੈਂ ਆਪਣਾ ਕੰਮ ਕਰਦਾ ਪਿਆ।
ਹਾਂ ਤੇ ਅੱਛਾ ਜੀ। ਹਾਂ ਤੇ ਅੱਛਾ ਜੀ, ਤੇ ਹੋਰ ਵੀ ਕੋਈ ਐਕਟਰ ਜਾਂ ਬਾਲੀਵੁੱਡ ਐਕਟਰ ਜਾਂ ਹੋਰ ਕੋਈ ਸਿੰਗਰ ਆਏ ਕੋਈ ਇੱਥੇ ਦੁਕਾਨ?
ਇਹ ਸਾਰਾ ਕੰਮ ਖੜੇ ਖੜੇ ਸਿੱਖ ਗਏ ਅਸੀਂ ਤਾਂ। ਨਾ ਹੋਰ ਨਹੀਂ ਕੋਈ ਆਇਆ ਜੀ ਕੋਈ, ਇਹੀ ਹੈ ਜੀ, ਰਾਜਕਪੂਰ ਸਾਹਿਬ, dharminder ਸਾਹਿਬ ਤੇ darasingh ਜੀ ਆਏ ਸੀਗੇ।
ਹੂੰ ਤੇ ਫਿਰ ਉਹ ਜਿਹੜੀਆਂ ਉਹ ਦਹਾਕੇ ਦੀਆਂ ਗੱਲਾਂ ਉੱਨੀ ਸੌ ਸੱਤਰ ਦੀਆਂ,
ਉਹ ਕਹਿ ਕੇ ਗਿਆ ਜੀ, ਜੀਣਾ ਯਹਾਂ ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ, ਹਮ ਹੋ ਨਾ ਹੋ ਗਰਦਿਸ਼ ਮੇ ਤਾਰੇ रहेंगे ਸਦਾ।
ਹਾਂ, ਇਹ ਕੌਣ ਕਹਿ ਕੇ ਗਿਆ ਜੀ?
ਔਰ ਰਾਜ ਕਪੂਰ ਸਾਹਿਬ ਕਹਿ ਕੇ ਗਏ ਸੀਗੇ, ਜੋ ਫਿਲਮ ਲੱਗੀ ਸੀ ਇੱਥੇ, ਇੱਥੇ ਕਹਿ ਗਏ ਸੀਗੇ।
ਅੱਛਾ ਜੀ। ਹਾਂ।
ਆਹ ਫੋਟੋਆਂ ਲੱਗੀਆਂ ਸਾਹਮਣੇ ਦੇਖੋ, ਉਹਨੇ ਫੋਟੋ ਲਾਓ ਨਾ ਨਿਊਜ਼ ਵਾਲਿਆਂ ਦੇ ਸਾਹਮਣੇ ਫੋਟੋਆਂ ਲੱਗੀਆਂ ਨੇ।
ਅੱਛਾ ਜੀ। ਅੱਛਾ। ਹਾਂ, ਉਹ ਸਾਹਮਣੇ ਮੈਂ ਉਹ ਜੋ ਜੋ ਜੋਕਰ ਵਾਲੀ ਫੋਟੋ ਲਾਈ ਹੈ।
ਆਹ ਕੈਮਰਾ ਮਾਰੋ ਉੱਥੇ ਦੀ, ਆਹ ਉੱਥੇ ਕੈਮਰਾ ਲਾਓ ਤੇ ਫਿਰ ਮੈਂ ਦੱਸਾਂਗਾ ਤੁਹਾਨੂੰ।
ਅੱਛਾ ਜੀ।
ਮੈਂ ਕੈਮਰਾ ਮਾਰੋ
ਅੱਛਾ ਜੀ, ਇਹ ਤੁਸੀਂ ਦੇਖੋ ਸਾਹਮਣੇ ਫੋਟੋ ਵੀ ਲੱਗੀ ਹੋਈ ਹੈ ਜਦੋਂ ਅ, ਜਦੋਂ ਕਿਹਾ ਜਾ ਰਿਹਾ ਕਿ ਇਹ ਫਿਲਮ ਹੈ ਜਿਹੜੀ ਹੈ ਰਿਲੀਜ਼ ਹੋਈ ਸੀ।
ਉੱਥੇ, ਦੇਖੋ ਕੈਮਰਾ ਉੱਥੇ ਮਾਰੋ।
ਅੰਕਲ ਜੀ, ਇਹ ਫੋਟੋ ਫਿਰ ਅ, ਲਾਈ ਕਦੋਂ ਇਹ ਫੋਟੋ ਇਹ?
ਇਹ ਲਾਈ ਜੋ darasingh ਜੀ, ਇਸ ਤੋਂ ਬਾਅਦ ਫੋਟੋ ਲੱਗੀ
ਹਾਂਜੀ, ਇੱਧ- ਇੱਧਰ ਹੋ ਜਾਓ ਮਾੜਾ ਜਿਹਾ ਇੱਧਰ। ਹਾਂਜੀ ਜੀ ਜੀ ਜੀ।
ਇੱਥੇ, ਉੱਥੇ ਇੱਥੇ।
ਤੇ
ਤੁਸੀਂ ਕਹੋ ਇਹ ਫੋਟੋਆਂ ਕਹੇ ਰਾਜ ਕੀ ਹੈ ਫੋਟੋਆਂ ਦਾ?
ਹਾਂ, ਇਹ ਕੀ ਰਾਜ ਹੈ ਜੀ?
ਇਹ ਫੋਟੋਆਂ ਇਹ ਰਾਜ ਹੈਗੇ ਜੋ ਦਾ ਜੋ ਫਿਲਮ ਲੱਗੀ ਸੀ ਨਾ ਮੇਰਾ ਜੋਕਰ, ਇਹ ਉਹਦੇ ਫੋਟੋਆਂ ਲੱਗੀਆਂ ਜੇ।
ਹਾਂ ਹਾਂ। ਅੱਛਾ ਜੀ, ਇੱਧਰ ਹੋ ਜਾਓ ਥੋੜਾ ਜਿਹਾ।
ਪਾਪਾ ਜੀ ਨੇ ਫੋਟੋਆਂ ਪਾਪਾ ਜੀ ਨੇ ਫੋਟੋਆਂ ਦੇ ਗਏ ਸੀਗੇ, ਅਸੀਂ ਉਦੋਂ ਫੋਟੋਆਂ ਲਾ ਕੇ ਰੱਖੀਆਂ ਜੇ।
ਅੱਛਾ।
ਉਦੋਂ ਕਹਿੰਦੇ ਜੀਣਾ ਯਹਾਂ ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ, ਹਮ ਹੋ ਨਾ ਹੋ ਗਰਦਿਸ਼ ਮੇ ਤਾਰੇ रहेंगे ਸਦਾ।
ਹਾਂ।
ਮੈਂ ਅਸੀਂ ਪਕੌੜੇ ਵੇਚਦੇ ਪਏ ਹਾਂ, ਸਨ ਚੌਂਹਠ ਦੇ ਪਕੌੜੇ ਵੇਚਦੇ ਹਾਂ, ਬਾਹਰ ਚੌਂਹਠ ਦੇ ਸੀ।
ਅੱਛਾ ਜੀ। ਹਾਂ ਹਾਂ।
ਜਦ ਤੱਕ ਅਸੀਂ ਹੈਗੇ ਹਾਂ, ਹੋਰ ਹੋਰ ਕੋਈ ਨਹੀਂ ਹੈ, ਨਾ ਕੋਈ ਹੋਰ ਆਏਗਾ।
ਅੱਛਾ।
ਅਸੀਂ ਖੜੇ ਇੱਥੇ, ਜਦ ਤੱਕ ਅਸੀਂ ਖੜੇ ਹਾਂ ਖੜੇ ਹਾਂ, ਹੋਰ ਇੱਥੇ ਕੋਈ ਨਹੀਂ ਆਏਗਾ।
ਅੱਛਾ ਜੀ। ਅੱਛਾ ਜੀ। ਹਾਂ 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 ਹਾਂ। ਤੁਸੀਂ ਭਾਜੀ ਕਿ
ਅੱਜ ਤੱਕ ਅੱਜ ਤੱਕ ਇਹੋ ਜਿਹੇ ਪਕੌੜੇ ਨਹੀਂ ਖਾਦੇ। ਮੈਂ ਮੁੱਲਾਂਪੁਰ ਸਪੈਸ਼ਲ ਪਕੌੜੇ ਖਾਣਾ ਹੈ।
ਅੱਛਾ ਜੀ, ਮੁੱਲਾਂਪੁਰ ਤੋਂ ਆਏ?
ਦਿਖਾਓ ਤੁਸੀਂ, ਲਓ। ਹਾਂਜੀ, ਮੁੱਲਾਂਪੁਰੋਂ।
ਅੱਛਾ।
ਮੈਂ ਅੱਗੇ ਕਿਤੇ ਜਾਣਾ ਸੀਗਾ, ਮੈਂ ਕਿਹਾ ਪਹਿਲਾਂ ਖਾ ਕੇ ਫੇਰ ਜਾਵਾਂਗਾ।
ਹਾਂ।
ਉਦੋਂ ਮੈਂ ਕਿਹਾ ਲੇਟ ਹੁੰਦਾ ਕੋਈ ਗੱਲ ਨਹੀਂ।
ਅੱਛਾ।
ਮੈਂ ਇਹਨਾਂ ਦੀ ਐਡ ਦੇਖੀ ਸੀਗੀ।
ਹਾਂ।
ਮੈਂ ਬਹੁਤ ਸ਼ੌਕੀਨ ਆ ਪਕੌੜਿਆਂ ਦਾ।
ਅੱਛਾ।
ਮੇਰੀ ਬੱਤੀ ਸਾਲ ਦੀ ਉਮਰ ਹੋ ਗਈ, ਨੱਬੇ ਦਾ ਮੇਰਾ ਜਨਮ ਆ। ਇਹੋ ਜਿਹੇ ਪਕੌੜੇ ਅੱਜ ਤੱਕ ਮੈਂ ਜ਼ਿੰਦਗੀ 'ਚ ਨਹੀਂ ਖਾਦੇ।
ਅੱਛਾ।
ਮੈਂ ਕਹਿੰਦਾ ਤੁਸੀਂ ਖਾ ਕੇ ਦੇਖੋ।
ਹੂੰ
ਜਿਹੜੇ ਵੀ ਮੈਂ ਗਾਹਕ ਆਉਂਦੇ ਆ, ਉਹਨਾਂ ਨੂੰ ਰਿਕੁਐਸਟ ਕਰਦਾ, ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਖਾ ਕੇ ਦੇਖੋ, ਕਿਉਂਕਿ ਦੇਖੋ ਆਪਾਂ ਆਪਣੀ ਸਿਹਤ, ਪੈਸੇ ਦੇਣੇ ਆ, ਚੀਜ਼ ਵਧੀਆ ਖਾਈਏ।
ਹੂੰ।
ਪੈਸੇ ਤੁਸੀਂ ਬਾਹਰ ਵੀ ਪੂਰੇ ਦੇਣੇ ਆ, ਚੀਜ਼ ਤੁਸੀਂ ਖਰਾਬ ਖਾਂਦੇ ਹੋ।
ਤੇ ਅੰਕਲ ਦਾ ਅੰਕਲ ਦਾ ਅੰਕਲ ਦਾ ਸਟਾਈਲ ਦੇਖਿਆ ਉਹ ਪਕੌੜੇ?
ਇਹਦਾ ਫਰੈਸ਼ ਆ, ਇਹਨਾਂ ਦਾ ਨੇਚਰ ਵੀ ਵਧੀਆ, ਬਹੁਤ ਵਧੀਆ। ਮੈਂ ਦੇਖਿਆ ਵੀਡੀਓ ਇਹਨਾਂ ਦੀ, ਮੈਂ ਤਿੰਨ ਚਾਰ ਦਿਨ ਪਹਿਲਾਂ ਮੁੱਲਾਂਪੁਰ ਰਹਿੰਦਾ ਸਪੈਸ਼ਲ। ਮੈਂ ਅੱਜ ਤਿੰਨ ਚਾਰ ਮਹੀਨਿਆਂ ਬਾਅਦ ਆਇਆ, ਮੇਰਾ ਆਪਰੇਸ਼ਨ ਹੋਇਆ ਸੀ, ਮੇਰੇ ਤੋਂ ਆ ਨਹੀਂ ਹੁੰਦਾ ਸੀ।
ਹਾਂ।
ਮੈਂ ਅੱਗੇ ਜਾਣਾ ਸੀਗਾ, ਮੈਂ ਪਰ ਸੋਚਿਆ, ਮੈਂ ਕਿਹਾ ਪਹਿਲਾਂ ਉਰੇ ਰੁਕ ਕੇ ਫੇਰ ਅੱਗੇ ਜਾਵਾਂਗਾ।
ਹੂੰ, ਬਿਲਕੁਲ।
ਤਾਂ ਬਹੁਤ ਹੀ ਆਨੰਦ ਆਇਆ। ਇਹੋ ਜਿਹੇ ਪਕੌੜੇ ਜ਼ਿੰਦਗੀ ਖਾ ਕੇ ਸ਼ਾਇਦ ਮੇਰੀ ਜ਼ਿੰਦਗੀ ਕੁਛ ਕਮੀ ਸੀਗੀ, ਉਹ ਪੂਰੀ ਹੋ ਗਈ।
ਅੱਛਾ ਜੀ।
ਮੈਂ ਹਰੇਕ ਬੰਦੇ ਨੂੰ ਚਾਹੁੰਦਾ ਮੈਂ ਇੱਕ ਵਾਰੀ ਖਾ ਕੇ ਦੇਖੋ, ਖਾ ਕੇ ਦੇਖਣ ਦਾ ਕੋਈ ਮੁੱਲ ਨਹੀਂ ਹੈਗਾ।
ਹੂੰ।
ਇੰਨੀ ਵਧੀਆ ਕੁਆਲਿਟੀ ਮੇਰੀ ਮੰਮੀ ਵੀ ਨਹੀਂ ਬਣਾਉਂਦੀ ਘਰੇ।
ਅੱਛਾ।
ਅੱਜ ਕੱਲ੍ਹ ਕੋਈ ਬੰਦਾ ਝੂਠ ਨਹੀਂ ਬੋਲਦਾ, ਕਿਉਂਕਿ ਆਪਾਂ ਪੈਸੇ ਦੇਣੇ, ਚੀਜ਼ ਸੱਚਾਈ ਦੱਸੀ ਦੀ ਆ।
ਹਾਂ।
ਮੇਰੀ ਮੰਮੀ ਤੋਂ ਉੱਪਰ ਆ ਤੇ ਇਹੀ ਆ। ਹੁਣ ਅੱਗੇ ਤੋਂ ਸਾਡੇ ਵਿਆਹ ਦਾ ਪ੍ਰੋਗਰਾਮ ਕਦੇ ਇਹਨਾਂ ਨੂੰ ਆਪਾਂ ਸਪੈਸ਼ਲ ਕਰਨਾ, ਜੋ ਵੀ ਹੋ ਜਾਏ, ਚਾਹੇ ਆ ਪਕੌੜੇ ਖਾ ਕੇ ਪਤਾ ਲੱਗ ਜਾਂਦਾ ਭਾਜੀ। ਲੈ
ਹੂੰ
ਇੱਥੇ ਗਾਹਕ ਕਹਿੰਦਾ
ਕੁਆਲਿਟੀ ਦਾ ਪਤਾ ਲੱਗ ਜਾਂਦਾ ਵਾ, ਤੁਸੀਂ ਆਓ, ਗੱਲਾਂ ਗੱਲਾਂ ਦੀ ਨਹੀਂ ਗੱਲ ਹੁੰਦੀ, ਖਾ ਕੇ ਦੇਖਣ ਦਾ ਪਤਾ ਲੱਗ ਜਾਂਦਾ। ਆਪਾਂ ਗੱਲਾਂ ਕਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਹੁਣ ਮੁੱਲਾਪੁਰ ਹੁਣ ਮੈਂ ਇੱਥੋਂ ਸਿੱਧਾ ਬੱਸ ਫੜ ਕੇ ਮੁੱਲਾਪੁਰ ਚਲੇ ਜਾਣਾ।
ਜੀ। ਅੱਛਾ ਜੀ।
ਮੈਂ ਪਕੌੜੇ ਹੁਣ ਸ਼ਾਇਦ ਘਰੇ ਵੀ ਮੈਂ ਫੋਨ ਕੀਤਾ, ਮੈਂ ਕਿਹਾ ਕਿਲੋ ਘਰੇ ਪੈਕ ਕਰਾ ਕੇ ਲੈ ਕੇ ਆਣਾ ਮੰਮੀ ਲਈ।
ਅੱਛਾ ਜੀ।
ਬਹੁਤ ਆਨੰਦ ਆਇਆ, ਮੈਂ ਕਹਿੰਦਾ ਰੱਬ ਇਹਨਾਂ ਨੂੰ ਕਰਾਮਤ ਬਖਸ਼ੇ ਦੇ ਬ- ਬਚੇ ਰਹਿਣ।
ਜੀ ਅ ਅੰਕਲ ਫਿਰ ਜੀ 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 ਜੀ
ਇੱਕ ਦਿਨ ਇੱਕ ਦਿਨ ਤੇ ਲੇਡੀਜ਼ ਆਈ ਮੇਰੇ ਕੋਲ ਪਕੌੜੇ ਲੈਣ, ਮੇਰੀ ਦੁਕਾਨ ਬੰਦ ਸੀ ਕਿਥੇ, ਤੇ ਦੂਜੇ ਨੇ ਫਿਰ ਪਕੌੜੇ ਲੈਣ ਆ ਗਈ ਸਵੇਰੇ।
ਹਾਂ, ਅੱਛਾ ਜੀ। ਹਾਂ,
ਹਾਂ ਭਾਈ, ਤੇਰੀ ਦੁਕਾਨ ਹੀ ਬੰਦ ਸੀਗੀ, ਮੈਂ ਘਰ ਕੜੀ ਬਣਾਈ, ਮੇਰੀ ਕੜੀ ਵਿੱਚੇ ਰਹਿ ਗਈ ਹੈ।
ਅੱਛਾ ਅੱਛਾ।
ਉਹ ਮੈਂ ਹੁਣ ਦੁਬਾਰਾ ਫਿਰ ਪਕੌੜੇ ਲੈਣ ਆਈ ਹਾਂ। ਮੈਂ ਹੁਣ ਜਾ ਕੜੀ ਬਣਾਵਾਂਗੀ, ਫਿਰ ਰੋਟੀ ਖਾਵਾਂਗੀ ਜਾ ਕੇ ਮੈਂ।
ਹਾਂ, ਅੱਛਾ ਜੀ।
ਉਹ ਤਾਂ ਮੈਂ ਰੋਟੀ ਨਹੀਂ ਬਣਾਈ, ਨਾ ਮੈਂ ਕੜੀ ਬਣਾਈ ਹੈ, ਕੋਈ ਹੋਰ ਸਬਜ਼ੀ ਬਣਾਈ, ਫਿਰ ਮੈਂ ਰੋਟੀ ਖਾਧੀ ਜਾ ਕੇ।
ਹੂੰ, ਅੱਛਾ ਜੀ। ਜੀ, ਇਹ ਦੁਕਾਨ ਹੈ ਜਿਹੜੀ ਹੈ, ਕਿਹਾ ਜਾ ਰਿਹਾ ਕਿ darasingh dharminder ਹੈ ਜਿਹੜਾ ਕੀ ਹੈ ਇਸ ਜਗ੍ਹਾ ਤੇ ਪਕੌੜੇ ਆ ਜਿਹੜੇ ਆ ਉਹ ਉੱਨੀ ਸੌ ਸੱਤਰ ਦੇ ਵਿੱਚ ਖਾਣ ਆਏ ਸੀ ਤੇ ਦੁਕਾਨ ਜਿਹੜੀ ਆ ਮਸ਼ਹੂਰ ਹੈ, ਅ, ਜਿਹੜੀ ਆ ਉੱਨੀ ਸੌ ਬਾਹਠ ਚੌਂਹਠ ਦੀ ਜਿਹੜੀ ਆ ਦੁਕਾਨ ਹੈ, ਇਹ ਲੁਧਿਆਣਾ ਦੇ ਫੀਲਡਗੰਜ ਦੇ ਵਿੱਚ ਪਕੌੜਿਆਂ ਦੀ ਦੱਸੀ ਜਾ ਰਹੀ ਹੈ। ਜੁੜੇ ਹੋ scroll punjab ਦੇ ਨਾਲ, ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ।